ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਕਰਨਜੀਤ ਸਿੰਘ ਗਾਲੀ, ਸ਼੍ਰੋਮਣੀ ਅਕਾਲੀ ਦਲ, ਹਲਕਾ ਸੁਲਤਾਨਪੁਰ ਲੋਧੀ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜੋ ਸੁਲਤਾਨਪੁਰ ਲੋਧੀ ਦੇ ਵਿੱਚ ਹੜ੍ਹ ਤੋਂ ਪੀੜਤ ਅ, ਸਾਡੇ ਇੱਥੋਂ ਦੀ ਸੰਗਤ ਆ, ਉਹਨਾਂ ਦਾ ਹਾਲ ਚਾਲ ਜਾਣਨ ਲਈ ਪਹੁੰਚੇ। ਪਹਿਲਾਂ ਤਾਂ ਮੈਂ ਸੰਗਤ ਵੱਲੋਂ, ਪੂਰੀ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜੋ ਅੱਜ ਇਹ ਇੱਕ ਜੀ- ਜ਼ੀਰੋ ਗਰਾਊਂਡ ਤੇ ਜਾ ਕੇ ਜ- ਅਹ ਮਤਲਬ ਜ਼ਿਮੀਂਦਾਰਾਂ ਦਾ ਹਾਲ ਜਾਣਿਆ ਤੇ ਨਾਲ ਹੀ ਉਹਨਾਂ ਨੇ ਇਹ ਵਿਸ਼ਵਾਸ ਵੀ ਦਿਵਾਇਆ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪ੍ਰਕਾਰ ਦੀ ਵੀ ਕਿਸਾਨਾਂ ਨੂੰ ਗਾਂਹ ਕਣਕ ਦੀ ਬਿਜਾਈ ਸ਼ੁਰੂ ਹੋਣੀ ਆ, ਉਹਦੇ ਵਿੱਚ ਕੋਈ ਤੇਲ ਦੀ ਜਾਂ ਉਹਦੇ ਵਿੱਚ ਕੋਈ ਖਾਦ ਦੀ ਜਾਂ ਕਿਸੇ ਪ੍ਰਕਾਰ ਦੀ ਵੀ ਕੋਈ ਮਦਦ ਦੀ ਲੋੜ ਆ, ਤੇ ਉਹ ਹਮੇਸ਼ਾ ਜਿਹੜਾ ਕਿਸਾਨਾਂ ਦੇ ਨਾਲ ਖੜੇ ਆ। ਤੇ ਉਹਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਸੀਗੀ ਵੀ ਸਰਦਾਰ ਜੀ, ਵੀ ਇੱਥੇ ਆਰਜੀ ਬੰਨ ਦੇ ਉੱਤੇ ਜਿਹੜਾ ਕਿ ਅਹ, ਲੋਕ ਹੁਣ ਲਾਉਣਾ ਸ਼ੁਰੂ ਕਰਤਾ, ਉਹ ਆਰ ਉਹਨਾਂ ਨੇ ਉਸ ਬੇਨਤੀ ਨੂੰ ਕਬੂਲਦਿਆਂ ਅੱਜ ਪਿੰਡ ਆਹਲੀ ਕਲਾਂ ਵਿੱਚ ਨਗਦ ਰਾਸ਼ੀ ਜੋ ਉਹ ਵੀ ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਹੜ੍ਹ ਪੀੜਤਾਂ ਲਈ ਦਿੱਤੀ ਆ। ਜੋ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਦੋਂ ਪਹਿਲੋਂ ਆਏ ਸੀ, ਉਦੋਂ ਵੀਹ ਹਜ਼ਾਰ ਲੀਟਰ ਤੇਲ ਦਾ ਕਿਹਾ ਸੀਗਾ। ਉਸ ਤੋਂ ਬਾਅਦ ਹੁਣ ਉਹਨਾਂ ਨੇ ਦੋ ਹਜ਼ਾਰ ਤਕ- ਅ, ਦੋ ਲੱਖ ਤਕਰੀਬਨ ਜਿਹੜਾ ਨਗਦ ਰਾਸ਼ੀ ਮੌਕੇ ਤੇ ਉਹਨਾਂ ਨੇ ਜਿਹੜਾ ਆਰਜੀ ਬੰਨ ਲਾ ਰਹੀ ਹੈ ਸੰਗਤ, ਉਹਨਾਂ ਨੂੰ ਦਿੱਤਾ। ਤੇ ਕਾਫੀ ਕਾਫੀ ਮੁਸ਼ਕਲਾਂ ਅਹ, ਲੋਕਾਂ ਦੀਆਂ ਹੈਗੀਆਂ, ਜਿੱਦਾਂ ਕਿ ਅਚਾਰ ਦੀਆਂ ਜੋ ਅੱਜ ਸੰਗਤ ਨੇ ਦੱਸਿਆ, ਸੇਮ ਦੇ ਪਾਣੀ ਦੀ ਸਮੱਸਿਆ, ਕਾਫੀ ਮੁਸ਼ਕਲਾਂ ਤੋਂ ਜਿਹੜਾ ਉਹਨਾਂ ਨੂੰ ਜਾਣੂ ਕਰਵਾਇਆ ਤੇ ਉਹਨਾਂ ਨੇ ਯਕੀਨ ਵੀ ਇਹ ਦਿਵਾਇਆ ਕਿ ਤੁਸੀਂ ਜਿਹੜੀਆਂ ਇੱਥੋਂ ਦੀ ਹਲਕੇ ਦੀਆਂ ਸੰਗਤਾਂ ਦੀ ਜਿਹੜੀ ਸਮੱਸਿਆ ਵੀ ਉਹ ਤੁਸੀਂ ਆਪਣੇ ਮੇਰੇ ਤੱਕ ਪਹੁੰਚਾਓ ਤੇ ਮੈਂ ਜੋ ਵੀ ਸੰਭਵ ਗਾਂਹ ਮਦਦ ਹੋ ਸਕੂਗੀ ਜ਼ਿਮੀਂਦਾਰਾਂ ਦੀ, ਵੀ ਚੌਵੀ ਘੰਟੇ ਮੈਂ ਇਹਨਾਂ ਲਈ ਹਾਜ਼ਰ ਹਾਂ। ਤੇ ਮੈਂ ਦੁਬਾਰਾ ਫਿਰ ਪੂਰੀ ਸੰਗਤ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੁਲਤਾਨਪੁਰ ਹਲਕੇ ਦੇ ਬੰਨ੍ਹ ਦੇ ਉੱਤੇ ਖੜਾ ਹਾਂ, ਜਿੱਥੇ ਜਿਹੜਾ ਬੰਨ੍ਹ ਬੜੇ ਮੁਸ਼ਕਿਲ ਨਾਲ ਇਹਨਾਂ ਨੇ ਬੰਨਿਆ ਸੀ, ਪਰ ਉਹ ਸਾਰਾ ਵੀ ਰੁੜ ਗਿਆ ਤੇ ਸਾਰੇ ਲੋਕਾਂ ਨਾਲ ਮਿਲਿਆ। ਇਹਨਾਂ ਨੂੰ ਵੱਡੀ ਸਮੱਸਿਆ ਹੈ ਕਿ ਇਹਨਾਂ ਜਿਹੜਾ ਪੰਜ ਸੱਤ ਜਗ੍ਹਾ ਤੇ ਬਹੁਤ ਕਿਲੋ ਕਿਲੋਮੀਟਰ ਦੇ ਪਾੜ ਪੈ ਗਏ ਆ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਹੈ ਕਿ ਵੱਡੀਆਂ ਫੋਕਲੇਨ ਤੇ ਤਾਰਾਂ ਬੰਦ ਕਰਨ ਵਾਸਤੇ ਤੇ ਡੀਜ਼ਲ ਉਹਦਾ ਅਸੀਂ ਇਹਨਾਂ ਨੂੰ ਪੂਰੀ ਮਦਦ ਕਰਾਂਗੇ। ਸੋ ਇਹਨਾਂ ਨੂੰ ਅਸੀਂ ਇੱਕ ਕਮੇਟੀ ਬਣਾਤੀ ਹੈ, ਉਹ ਕਮੇਟੀ ਇਹਨਾਂ ਨਾਲ ਤਾਲਮੇਲ ਕਰਕੇ ਕੱਲ ਪਰਸੋਂ ਤੋਂ ਕੰਮ ਸ਼ੁਰੂ ਹੋ ਜਾਊਗਾ।